ਠੋਕਣ ਦੇ, ਠੋਕਣ ਦੇ, ਠੋਕਣ ਦੇ। ਵੀਡੀਓ ਬਣਾਈ, ਵੀਡੀਓ ਬਣਾਈ ਰੋ।
ਇਹ ਤਸਵੀਰਾਂ ਵੇਖ ਕੇ ਸ਼ਾਇਦ ਤੁਸੀਂ ਵੀ ਇਹ ਸੋਚਣ ਨੂੰ ਮਜਬੂਰ ਹੋ ਜਾਵੋਗੇ ਕਿ ਇੱਥੇ ਆਖਰ ਹੋਇਆ ਕੀ ਹੈ। ਦਰਅਸਲ ਇੱਕ ਸੱਸ ਦੇ ਵੱਲੋਂ ਆਪਣੀ ਨੂੰਹ ਤੇ ਉਸ ਦੀ ਧੀ ਜਿਹੜੀ ਹੈ ਉਸ ਤੇ ਛੱਤ ਤੋਂ ਇੱਟਾਂ ਰੋੜੇ ਬਰਸਾਏ ਗਏ ਨੇ। ਦਰਅਸਲ ਇਹਨਾਂ ਨੂੰ ਘਰ ਦੇ ਵਿੱਚ ਦਾਖਲ ਹੋਣ ਨਹੀਂ ਦਿੱਤਾ ਜਾ ਰਿਹਾ। ਦਾਖਲ ਹੋਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ, ਪਰ ਇਹ ਜਿਹੜੀ ਮਹਿਲਾ, ਇਸ ਦਾ ਕਹਿਣਾ ਹੈ ਕਿ ਤਾਲਾ ਲੱਗਿਆ ਹੋਇਆ ਹੈ ਤੇ ਬੇਰਹਿਮੀ ਦੇ ਨਾਲ ਇਸ ਦੇ ਉੱਤੇ ਦੇਖੋ ਕਿਵੇਂ ਹਮਲੇ ਵੀ ਹੋ ਰਹੇ ਨੇ ਤੇ ਆਪਣੀ ਮਾਸੂਮ ਬੱਚੀ ਦੇ ਨਾਲ ਇਹ ਮਹਿਲਾ ਜਿਹੜੀ ਉੱਥੇ ਲੇਟ ਕੇ ਮਿੰਨਤਾਂ ਕਰਦੀ ਵੀ ਨਜ਼ਰ ਆਈ ਹੈ। ਪੀੜਤਾ ਨੇ ਮਾਨਸਿਕ, ਸਰੀਰਕ ਤੇ ਆਰਥਿਕ ਤੌਰ ਤੇ ਪਰੇਸ਼ਾਨ ਕਰਨ ਦੀ ਸ਼ਿਕਾਇਤ ਵੀ ਪੁਲਿਸ ਨੂੰ ਦਿੱਤੀ ਹੈ। ਤਸਵੀਰਾਂ ਰਾਜਸਥਾਨ ਦੇ ਪਾਲੀ ਜ਼ਿਲ੍ਹੇ ਦੀਆਂ ਨੇ, ਜਿੱਥੇ ਇੱਕ ਸੱਸ ਦੇ ਵੱਲੋਂ ਵੇਖੋ ਕਿਵੇਂ ਆਪਣੀ ਨੂੰਹ ਤੇ ਉਸ ਦੀ ਬੱਚੀ ਨੂੰ ਘਰ ਦੇ ਵਿੱਚ ਵੜਨ ਹੀ ਨਹੀਂ ਦਿੱਤਾ ਜਾ ਰਿਹਾ ਤੇ ਉੱਤੋਂ ਇਹ ਜਿਹੜੇ ਇੱਟਾਂ ਰੋੜੇ ਨੇ ਇਹਨਾਂ ਤੇ ਬਰਸਾਏ ਜਾ ਰਹੇ ਨੇ। ਮਾਸੂਮ ਬੱਚੀ ਵੀ ਉੱਥੇ ਹੀ ਖੜੀ ਹੈ ਤੇ ਉਹ ਮਹਿਲਾ ਜਿਹੜੀ ਘਰ ਦੇ ਅੰਦਰ ਦਾਖਲ ਹੋਣ ਦੇ ਲਈ ਮਿੰਨਤਾਂ ਕਰਦੀ ਨਜ਼ਰ ਆ ਰਹੀ ਹੈ।
ਠੋਕਣ ਦੇ, ਠੋਕਣ ਦੇ, ਠੋਕਣ ਦੇ। ਵੀਡੀਓ ਬਣਾਈ, ਵੀਡੀਓ ਬਣਾਈ ਰੋ। ਠੋਕਣ ਦੇ, ਠੋਕਣ ਦੇ, ਠੋਕਣ ਦੇ। ਵੀਡੀਓ ਬਣਾਈ, ਵੀਡੀਓ ਬਣਾਈ ਰੋ।
ਇਹ ਤਸਵੀਰਾਂ ਵੇਖ ਕੇ ਸ਼ਾਇਦ ਤੁਸੀਂ ਵੀ ਇਹ ਸੋਚਣ ਨੂੰ ਮਜਬੂਰ ਹੋ ਜਾਵੋਗੇ ਕਿ ਇੱਥੇ ਆਖਰ ਹੋਇਆ ਕੀ ਹੈ। ਦਰਅਸਲ ਇੱਕ ਸੱਸ ਦੇ ਵੱਲੋਂ ਆਪਣੀ ਨੂੰਹ ਤੇ ਉਸ ਦੀ ਧੀ ਜਿਹੜੀ ਹੈ ਉਸ ਤੇ ਛੱਤ ਤੋਂ ਇੱਟਾਂ ਰੋੜੇ ਬਰਸਾਏ ਗਏ ਨੇ। ਦਰਅਸਲ ਇਹਨਾਂ ਨੂੰ ਘਰ ਦੇ ਵਿੱਚ ਦਾਖਲ ਹੋਣ ਨਹੀਂ ਦਿੱਤਾ ਜਾ ਰਿਹਾ। ਦਾਖਲ ਹੋਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ, ਪਰ ਇਹ ਜਿਹੜੀ ਮਹਿਲਾ, ਇਸ ਦਾ ਕਹਿਣਾ ਹੈ ਕਿ ਤਾਲਾ ਲੱਗਿਆ ਹੋਇਆ ਹੈ ਤੇ ਬੇਰਹਿਮੀ ਦੇ ਨਾਲ ਇਸ ਦੇ ਉੱਤੇ ਦੇਖੋ ਕਿਵੇਂ ਹਮਲੇ ਵੀ ਹੋ ਰਹੇ ਨੇ ਤੇ ਆਪਣੀ ਮਾਸੂਮ ਬੱਚੀ ਦੇ ਨਾਲ ਇਹ ਮਹਿਲਾ ਜਿਹੜੀ ਉੱਥੇ ਲੇਟ ਕੇ ਮਿੰਨਤਾਂ ਕਰਦੀ ਵੀ ਨਜ਼ਰ ਆਈ ਹੈ। ਪੀੜਤਾ ਨੇ ਮਾਨਸਿਕ, ਸਰੀਰਕ ਤੇ ਆਰਥਿਕ ਤੌਰ ਤੇ ਪਰੇਸ਼ਾਨ ਕਰਨ ਦੀ ਸ਼ਿਕਾਇਤ ਵੀ ਪੁਲਿਸ ਨੂੰ ਦਿੱਤੀ ਹੈ। ਤਸਵੀਰਾਂ ਰਾਜਸਥਾਨ ਦੇ ਪਾਲੀ ਜ਼ਿਲ੍ਹੇ ਦੀਆਂ ਨੇ, ਜਿੱਥੇ ਇੱਕ ਸੱਸ ਦੇ ਵੱਲੋਂ ਵੇਖੋ ਕਿਵੇਂ ਆਪਣੀ ਨੂੰਹ ਤੇ ਉਸ ਦੀ ਬੱਚੀ ਨੂੰ ਘਰ ਦੇ ਵਿੱਚ ਵੜਨ ਹੀ ਨਹੀਂ ਦਿੱਤਾ ਜਾ ਰਿਹਾ ਤੇ ਉੱਤੋਂ ਇਹ ਜਿਹੜੇ ਇੱਟਾਂ ਰੋੜੇ ਨੇ ਇਹਨਾਂ ਤੇ ਬਰਸਾਏ ਜਾ ਰਹੇ ਨੇ। ਮਾਸੂਮ ਬੱਚੀ ਵੀ ਉੱਥੇ ਹੀ ਖੜੀ ਹੈ ਤੇ ਉਹ ਮਹਿਲਾ ਜਿਹੜੀ ਘਰ ਦੇ ਅੰਦਰ ਦਾਖਲ ਹੋਣ ਦੇ ਲਈ ਮਿੰਨਤਾਂ ਕਰਦੀ ਨਜ਼ਰ ਆ ਰਹੀ ਹੈ।
ਠੋਕਣ ਦੇ, ਠੋਕਣ ਦੇ, ਠੋਕਣ ਦੇ। ਵੀਡੀਓ ਬਣਾਈ, ਵੀਡੀਓ ਬਣਾਈ ਰੋ। ਤੂੰ ਬੈਠੀ ਰੋ, ਕੀ ਕੋਨੀ।